ਖੱਟੀਆਂ ਖੱਟੀਆਂ ਡਕਾਰਾਂ ਆਉਣ ਤੋਂ ਦੇਸੀ ਨੁਸਖਾ ਨੋਟ ਕਰੋ। ਇਹ ਜਿਹੜੀ ਪੇਟ ਦੀ ਸਮੱਸਿਆ ਆ, ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਆਉਂਦੀ ਆ। ਜਿੰਨੀਆਂ ਦਵਾਈਆਂ ਖਾਈ ਜਾਂਦੇ ਆ, ਓਨੀ ਜ਼ਿਆਦਾ ਬਿਮਾਰੀ ਹੋਰ ਵਧੀ ਜਾਂਦੀ, ਜਾਂ ਜਦੋਂ ਤੱਕ ਅਸੀਂ ਦਵਾਈਆਂ ਖਾਂਦੇ ਆ ਉਦੋਂ ਤੱਕ ਦਾ ਆਰਾਮ ਰਹਿੰਦਾ, ਜਦੋਂ ਛੱਡ ਦਿੰਦੇ ਆ ਤਾਂ ਫੇਰ ਉਹੀ ਹਾਲ। ਤੁਸੀਂ ਦਵਾਈਆਂ ਨਾਲੋਂ ਚੰਗਾ ਘਰ ਦੀਆਂ ਚੀਜ਼ਾਂ ਨੂੰ ਖਾਓ। ਆ ਖੱਟੀਆਂ ਡਕਾਰਾਂ ਤੋਂ ਨੁਸਖਾ ਨੋਟ ਕਰ ਲਓ। ਡਕਾਰਾਂ ਤੁਹਾਨੂੰ ਬਹੁਤ ਜ਼ਿਆਦੀਆਂ ਆਉਂਦੀਆਂ ਹੋਣ ਤਾਂ ਤੁਸੀਂ ਕੀ ਕਰਨਾ ਆ, ਹਿੰਗ ਲੈਣੀ ਆ। ਕਿੰਨੀ ਕੁ ਲੈਣੀ ਆ? ਬਾਜਰੇ ਦੇ ਦਾਣੇ ਦੇ ਬਰਾਬਰ। ਇਹਨੂੰ ਤੁਸੀਂ ਗੁੜ ਜਾਂ ਕੇਲੇ ਦੇ ਵਿੱਚ ਰੱਖ ਕੇ ਰੋਜ਼ਾਨਾ ਖਾਓ। ਇੱਕ ਦਿਨ ਵਿੱਚ ਇੱਕ ਵਾਰ ਕਰ ਲਓ, ਦੋ ਵਾਰ ਕਰ ਲਓ, ਲਗਾਤਾਰ ਖਾਓ, ਪੰਦਰਾਂ ਵੀਹ ਦਿਨ ਲਗਾਤਾਰ ਖਾਓ, ਤੁਹਾਨੂੰ ਫਾਇਦਾ ਹੋਵੇਗਾ। ਇਹਦੇ ਨਾਲ ਨਾਲ ਜੇ ਤੁਹਾਨੂੰ ਹਿਚਕੀਆਂ ਵੀ ਆਉਂਦੀਆਂ ਆ, ਹਿਚਕੀਆਂ ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਆਉਂਦੀਆਂ, ਜਦੋਂ ਖਾਣਾ ਖਾ ਲੈਂਦੇ ਆ ਉਸ ਤੋਂ ਬਾਅਦ ਹਿਚਕੀਆਂ ਸ਼ੁਰੂ ਹੋ ਜਾਂਦੀਆਂ, ਜਦ ਤੱਕ ਉਹ ਕੁਛ ਪਾਣੀ ਨਹੀਂ ਪੀ ਲੈਂਦੇ ਉਦੋਂ ਤੱਕ ਹਟਦੀਆਂ ਨਹੀਂ। ਇਸ ਨੁਸਖੇ ਦੇ ਨਾਲ, ਹਿੰਗ ਲੈਣ ਦੇ ਨਾਲ ਤੁਹਾਨੂੰ ਹਿਚਕੀਆਂ ਦੀ ਜੋ ਸਮੱਸਿਆ ਆ ਉਹ ਵੀ ਠੀਕ ਹੋਊਗੀ। ਅਗਲਾ ਨੋਟ ਕਰੋ, ਜੇ ਤੁਹਾਨੂੰ ਭੁੱਖ ਨਹੀਂ ਲੱਗਦੀ, ਖੱਟੀਆਂ ਖੱਟੀਆਂ ਡਕਾਰਾਂ ਆਉਂਦੀਆਂ ਆ, ਤਾਂ ਕੀ ਕਰੋ, ਇੱਕ ਨਿੰਬੂ ਲਵੋ, ਅੱਧੇ ਗਲਾਸ ਪਾਣੀ ਦੇ ਵਿੱਚ ਨਿਚੋੜ ਲਵੋ, ਚੰਗੀ ਤਰ੍ਹਾਂ ਨਿਚੋੜ ਲਓ ਇੱਕ ਨਿੰਬੂ ਨੂੰ। ਇਹਦੇ ਵਿੱਚ ਤੁਸੀਂ ਹੁਣ ਸ਼ੱਕਰ ਮਿਲਾਉਣੀ ਆ, ਜਿਹੜੀ ਗੁੜ ਸ਼ੱਕਰ ਆਉਂਦੀ ਆ, ਦੂਸਰੀ ਖੰਡ ਸ਼ੱਕਰ ਨਹੀਂ ਮਿਲਾਉਣੀ। ਗੁੜ ਸ਼ੱਕਰ ਨੂੰ ਮਿਲਾ ਕੇ ਰੋਜ਼ਾਨਾ ਪੀਓ। ਇਹ ਨੁਸਖਾ ਨਹੀਂ ਕਰਨਾ ਤਾਂ ਦੂਸਰਾ ਨੁਸਖਾ ਨੋਟ ਕਰ ਲਓ। ਇੱਕ ਚਮਚ ਅਦਰਕ ਦਾ ਰਸ ਕੱਢ ਲਓ, ਅੱਧਾ ਨਿੰਬੂ ਤੇ ਥੋੜਾ ਜਿਹਾ ਸੇਧਾ ਨਮਕ ਇੱਕ ਗਲਾਸ ਪਾਣੀ ਵਿੱਚ ਮਿਲਾ ਕੇ ਪੀਓ ਰੋਜ਼ਾਨਾ। ਇਹ ਨੁਸਖਾ ਕਰਨ ਦੇ ਨਾਲ ਤੁਹਾਨੂੰ ਭੁੱਖ ਵੀ ਲੱਗੇਗੀ, ਪਾਚਨ ਤੰਤਰ ਮਜ਼ਬੂਤ ਹੋਊਗਾ, ਪੇਟ ਦੀ ਗੈਸ ਤੇ ਖੱਟੀਆਂ ਡਕਾਰਾਂ ਤੋਂ ਛੁਟਕਾਰਾ ਮਿਲੂਗਾ। ਇਹ ਜਿੰਨੇ ਨੁਸਖੇ ਦੱਸੇ ਆ, ਇਹਨਾਂ ਨੂੰ ਲਗਾਤਾਰ ਜੇ ਵਰਤੋਗੇ ਤਾਂ ਜੜ੍ਹ ਤੇ ਕੰਮ ਕਰੋਗੇ। ਜੇ ਤੁਸੀਂ ਥੋੜੇ ਦਿਨ ਖਾਓਗੇ ਤਾਂ ਜਿੰਨਾ ਸਮਾਂ ਖਾਓਗੇ ਉਨਾ ਸਮਾਂ ਤੁਹਾਨੂੰ ਆਰਾਮ ਮਿਲੇਗਾ।